ਅੱਜ ਹੀ ਮੈਂ ਆਦੇਸ਼ ਕਰਕੇ ਆਇਆ ਵੀ ਇੱਥੇ ਕੋਈ ਵੀਡੀਓਗ੍ਰਾਫੀ ਨਾ ਅੰਦਰ ਬਣੇ। ਅੱਜ ਸਿੰਘ ਸਾਹਿਬ ਨੇ ਵੀ ਉਚੇਚੇ ਤੌਰ ਤੇ ਕਿਹਾ, ਇੱਥੇ ਜਿਹੜੇ ਅੰਦਰਲੇ ਪਾਸੇ ਕੋਈ ਵੀ ਜਿਹੜਾ ਮਨੁੱਖ ਆਉਂਦਾ ਆ, ਉਹ ਆਪਣੇ ਢੰਗ ਨਾਲ ਆਵੇ ਤੇ ਵੀਡੀਓ ਨਾ ਬਣਾਵੇ। ਤੇ ਹੁਣ ਅਸੀਂ ਇੰਸ਼ੋਰ ਕਰਾਂਗੇ ਕਿ ਇੱਥੇ ਆ ਕੇ ਫੋਟੋ ਜ਼ਰੂਰ ਖਿੱਚ ਲਓ ਜੇ ਖਿੱਚ ਸਕਦੇ, ਪਰ ਕੈਮਰਾ ਨਹੀਂ ਚੱਲਣ ਦੇਣਾ।
ਉਹਨਾਂ ਲੋਕਾਂ ਦੇ ਉੱਤੇ ਵੀ ਲਾਗੂ ਹੋਣਗੀਆਂ ਜਿਹੜੇ ਵੱਖ-ਵੱਖ ਆਪਣੇ ਫਿਲਮਾਂ ਨੂੰ ਵੀ ਪ੍ਰਮੋਟ ਕਰਨ ਵਾਸਤੇ ਆ ਜਾਂਦੇ ਨੇ। ਇਹ ਵੀ ਕਲਾਕਾਰ ਹੋਵੇ ਕਿ ਇਹਨਾਂ ਸਾਰੇ ਕਲਾਕਾਰਾਂ ਦੇ ਉੱਤੇ ਨਕੇਲ ਪਾਈ ਜਾਊਗੀ ਕਿ ਤੁਸੀਂ ਆ ਕੇ ਪ੍ਰਮੋਸ਼ਨ ਨਹੀਂ ਕਰਨੀ ਜੀ ਆਪਣੀ, ਮੱਥਾ ਟੇਕਣਾ ਬਿਨਾਂ ਕੈਮਰੇ ਤੋਂ ਮੱਥਾ ਟੇਕਣਾ।
ਇਹ ਬਿਲਕੁਲ ਇਦਾਂ ਕੀਤਾ ਜਾਊਗਾ, ਇਹ ਸਖਤੀ ਨਾਲ ਅਸੀਂ ਹੁਣ ਕਰਾਂਗੇ, ਕਿਉਂਕਿ ਜਿਹੜੇ ਸਖਤੀ ਕਰਦੇ ਵੇ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਕੱਟੜ ਹੋ ਗਈ ਆ।
ਦਰਬਾਰ ਸਾਹਿਬ ਦੇ ਵਿੱਚ ਜੋ ਘਟਨਾ ਯੋਗਾ ਦੀ ਲੈ ਕੇ ਹੋਈ ਵਾਪਰੀ, ਉਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਹੋ ਰਹੇ ਨੇ। ਹਾਲਾਂਕਿ SGPC ਨੇ ਸ਼ਿਕਾਇਤ ਕੀਤੀ, ਉਸ ਤੋਂ ਬਾਅਦ 295 ਦਾ ਪਰਚਾ ਹੋਇਆ, ਹੁਣ ਪੁਲਿਸ ਨੇ ਨੋਟਿਸ ਭੇਜਿਆ। ਸਾਡੇ ਨਾਲ SGPC ਪ੍ਰਧਾਨ ਧਾਮੀ ਸਾਹਿਬ ਹੋਣੀ ਮੌਜੂਦ ਨੇ, ਹਰਜਿੰਦਰ ਸਿੰਘ ਧਾਮੀ ਹੋਣੀ। ਕੀ ਕੁਝ ਇਸ ਦੇ ਉੱਤੇ ਸੋਚਦੇ ਨੇ? ਧਾਮੀ ਸਾਹਿਬ, ਪਹਿਲਾਂ ਤਾਂ ਘਟਨਾ ਨੂੰ ਕਿਵੇਂ ਵੇਖਦੇ ਹੋ? ਬਾਰ-ਬਾਰ ਦਰਬਾਰ ਸਾਹਿਬ ਹੀ ਕਿਉਂ ਹਾਈਲਾਈਟ ਹੁੰਦਾ, ਕਿਉਂ ਬਾਰ-ਬਾਰ ਦਰਬਾਰ ਸਾਹਿਬ ਨੂੰ ਹੀ ਟਾਰਗੇਟ ਕੀਤਾ ਜਾਂਦਾ?
ਦੇਖੋ, ਚਾਹੇ ਹਿੰਦੂ ਧਰਮ ਦੇ ਕੋਈ ਆਪਣੇ ਹੈਗੇ ਮੰਦਰ ਉਹਨਾਂ ਦੇ, ਚਾਹੇ ਕਿਸੇ ਹੋਰ ਧਰਮਾਂ ਦੇ ਆ, ਇਸੇ ਤਰ੍ਹਾਂ ਸਿੱਖਾਂ ਦੇ ਆ, ਇੱਕ ਮਰਿਆਦਾ ਹੁੰਦੀ ਹਰ ਇੱਕ ਧਰਮ ਦੀ ਤੇ ਧਾਰਮਿਕ ਸਥਾਨ ਦੀ ਮਰਿਆਦਾ ਹੁੰਦੀ ਆ। ਤੇ ਉਹ ਜੇ ਕੋਈ ਬੰਦਾ ਉੱਥੇ ਸਹਿਜ ਪੁਣੇ ਦੇ ਵਿੱਚ, ਅਣਜਾਣ ਪੁਣੇ ਦੇ ਵਿੱਚ ਕੋਈ ਗਲਤੀ ਕਰ ਲੈਂਦਾ, ਸਪੋਜ਼ ਉਹਨੇ ਸਿਰ ਨਹੀਂ ਢੱਕਿਆ, ਸਾਡੇ ਸੇਵਾਦਾਰ ਕਹਿੰਦੇ ਜੀ ਇੱਥੇ ਦੀ ਮਰਿਆਦਾ ਸਿਰ ਢੱਕੋ। ਜੇ ਅਗਲਾ ਬੰਦਾ ਕਹੇ ਮੈਂ ਨਹੀਂ ਢੱਕਦਾ, ਫਿਰ ਤੁਸੀਂ ਉਹਨੂੰ ਕੀ ਕਹੋਗੇ? ਲੜੋਗੇ ਤਾਂ ਨਹੀਂ ਨਾ? ਫਿਰ ਕਹਿੰਦੇ ਭਾਈ ਆਪਣੇ ਇਹ ਸਾਡਾ ਦਸਤੂਰ ਨਹੀਂ। ਤੇ ਜੇ ਉੱਥੇ ਜਾਣ ਬੁੱਝ ਕੇ ਕੋਈ ਇਸ ਪਹਿਲੂ ਨਾਲ ਆਉਂਦਾ ਵੀ ਮੈਂ ਸ਼ਰਾਰਤ ਕਰਨੀ ਆ, ਤੇ ਫਿਰ ਤਾਂ ਉਹਦੇ ਕਾਬਲ ਨਹੀਂ, ਬਖਸ਼ਣ ਦੇ ਕਾਬਲ ਨਹੀਂ। ਸੋ ਉਸ ਲੜਕੀ ਨੇ ਮੈਂ ਸਮਝਦਾ ਆ ਦਰਬਾਰ ਸਾਹਿਬ ਦੇ ਵਿੱਚ ਆ ਕੇ ਇੱਕ ਬਹੁਤ ਵੱਡੀ ਗਲਤੀ ਕੀਤੀ ਆ ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਅੰਮ੍ਰਿਤਸਰ ਦੇ ਵਿੱਚ ਕਿੰਨੇ ਸਥਾਨ ਆ, ਬਾਹਰ ਦਰਬਾਰ ਸਾਹਿਬ ਦੇ ਕਿੰਨੇ ਸਥਾਨ ਆ। ਜੇ ਯੋਗਾ ਕਰਨ ਦਾ ਇੰਨਾ ਹੀ ਚਾਅ ਸੀ ਤੇ ਬਾਹਰ ਕੀਤਾ ਜਾ ਸਕਦਾ ਸੀ, ਤੇ ਉਹ 40 ਸਕਿੰਟ ਦੇ ਵਿੱਚ ਪਾ ਕੇ ਉਹ ਵੀਡੀਓ ਜੇ ਬਣਾ ਕੇ ਵਾਇਰਲ ਕਰਨੀ, ਤੇ ਮੈਂ ਸਮਝਦਾ ਤਾਂ ਉਹ ਕੁੜੀ ਦੱਸ ਸਕਦੀ।
ਹਾਲਾਂਕਿ ਜਿਹੜੀ ਕੁੜੀ ਨੂੰ ਸਪੋਰਟ ਕਰਨ ਵਾਲੇ ਕੁਝ ਸੈਕਸ਼ਨ ਹੈ, ਉਹ ਇੱਕ ਨਮਾਜ਼ ਜਿਹੜੀ ਅਦਾ ਕੀਤੀ ਜਾ ਰਹੀ ਸੀ ਉਹਦਾ ਜ਼ਿਕਰ ਕਰਦੇ ਨੇ। ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਗਲਿਆਰੇ ਦੇ ਉਹ ਬਾਹਰ ਨਮਾਜ਼ ਅਦਾ ਕੀਤੀ ਜਾ ਰਹੀ ਸੀ। ਇੱਕ ਵਾਰ ਉਹ ਵੀ ਕਲੈਰਿਟੀ ਜ਼ਰੂਰ ਦਿਓ ਕਿ ਉਹ ਨਮਾਜ਼ ਜਿਹੜੀ ਮੁਸਲਿਮ ਭਾਈਚਾਰੇ ਵੱਲੋਂ ਕੀਤੀ ਜਾ ਰਹੀ ਸੀ, ਉਹ ਕਿਹੜੀ ਥਾਂ ਦੇ ਉੱਤੇ ਕੀਤੀ ਜਾ ਰਹੀ ਸੀ?
ਦੇਖੋ, ਇਹ ਦਰਬਾਰ ਸੱਚਖੰਡ ਦਾ, ਕਿਉਂਕਿ ਮੈਂ ਪਹਿਲਾਂ ਬੇਨਤੀ ਕੀਤੀ, ਸੱਚਖੰਡ ਦੇ ਵਿੱਚ ਕੇਵਲ 24 ਘੰਟੇ ਨਰੋਲ ਗੁਰਬਾਣੀ ਦਾ ਕੀਰਤਨ ਚੱਲਦਾ। ਰਾਤ ਨੂੰ 10:30 ਵਜੇ ਜਿਹੜੇ ਸਤ ਮਹਾਰਾਜ ਸੁਖਾਸਨ ਹੋ ਜਾਂਦੇ, ਫੇਰ ਵੀ ਉੱਥੇ ਗੁਰਬਾਣੀ ਪੜ੍ਹੀ ਜਾਂਦੀ। 2 ਵਜੇ ਸਵੇਰੇ ਫੇਰ ਗੁਰਬਾਣੀ ਸ਼ੁਰੂ ਹੋ ਜਾਂਦੀ, ਕੀਰਤਨੀਏ ਕੀਰਤਨ ਸਿੰਘ ਸ਼ੁਰੂ ਕਰਦੇ ਆ। ਤੇ ਉਹਦੇ ਬਾਹਰ ਜਿਹੜਾ ਗਲਿਆਰਾ ਆ, ਉਹ ਤਾਂ ਬਾਹਰਲੇ ਸਿਸਟਮ ਦੀ ਗੱਲ ਆ। ਹੁਣ ਇਹਨੂੰ ਰਲਾ ਕੇ ਇੱਧਰਲੇ ਪਾਸੇ ਲਿਆ ਕੇ ਕੋਈ ਰਿਲੀਫ ਮੰਗਣੀ, ਮੈਂ ਸਮਝਦਾ ਇਹ ਗੱਲ ਜਸਟੀਫਾਈਡ ਨਹੀਂ। ਸਾਡਾ ਉਹਦੇ ਨਾਲ ਕੋਈ ਜਾਤੀ ਬੇਟੀ ਨਾਲ ਨਹੀਂ, ਬੇਟੀ ਆ ਸਤਿਕਾਰਯੋਗ ਆ, ਪਰ ਸਤਿਕਾਰਯੋਗ ਦਾ ਤਾਂ ਆ ਵੀ ਜੇ ਉੱਥੇ ਦੀ ਮਰਿਆਦਾ ਰੱਖੇ, ਤੇ ਜੇ ਅੰਦਰ ਆ ਕੇ ਫਿਰ ਉਹ ਸ਼ਰਾਰਤ ਨਾਲ 40 ਕੁ ਮਿੰਟ ਸਕਿੰਟ ਦੀ ਵੀਡੀਓ ਬਣਾ ਕੇ ਫਿਰ ਉਹਨੂੰ ਵਾਇਰਲ ਕਰਨਾ, ਤੇ ਇਹਦੇ ਪਿੱਛੇ ਕੀ ਮੰਨ ਲਓ ਮਨਸਾ ਕੀ ਹੋ ਸਕਦੀ, ਤੂੰ ਦੱਸ ਸਕਦੀ? ਤੇ ਸਾਡੇ ਮੁਤਾਬਕ ਇਹ ਲੱਗਦਾ ਵੀ ਇਹਨੇ ਘਿਨਾਉਣੀ ਗੱਲ ਕੀਤੀ ਆ ਬਹੁਤ।
ਬਹੁਤੇ ਲੋਕ ਇਹ ਵੀ ਕਹਿ ਰਹੇ ਸੀ, ਕਹਿੰਦੇ ਕਿ ਉਹਨੇ ਮਾਫੀ ਮੰਗ ਲਈ ਦੋ ਵਾਰ, ਉਹਨਾਂ ਵੀਡੀਓ ਪਾ ਦਿੱਤੀ ਤੇ ਮਾਫ ਕਰ ਦੇਣਾ ਚਾਹੀਦਾ ਸੀ। ਕਹਿੰਦੇ ਸਿੱਖੀ ਦੇ ਵਿੱਚ ਤਾਂ ਇਹ ਗੱਲ ਹੈ ਕਿ ਅਸੀਂ ਤਾਂ ਹਮੇਸ਼ਾ ਇਹੀ ਸੋਚਿਆ ਕਿ ਜਿਹੜਾ ਕੋਈ ਭੁੱਲਣਹਾਰ ਹੈਗਾ, ਜਿਹੜਾ ਗਲਤੀ ਕਰ ਦਿੰਦਾ ਤਾਂ ਉਸ ਨੂੰ ਬਖਸ਼ ਦੇਣਾ ਚਾਹੀਦਾ।
ਦੇਖੋ, ਸਾਡੇ ਮਾਫੀ ਦਾ ਸਿਸਟਮ ਆ, ਜਿਹੜਾ ਸਿੱਖ ਆ ਉਹਦੇ ਲਈ ਅਕਾਲ ਤਖਤ ਆ, ਉਹ ਪੰਜਾਂ ਸਿੰਘਾਂ ਸਾਹਿਬਾਨਾਂ ਦੇ ਕੋਲ ਜਾ ਕੇ ਪੇਸ਼ ਹੋ ਸਕਦਾ ਜੇ ਕੋਈ ਸਿੱਖ ਆ, ਦੂਜੇ ਦਾ ਕਿਸੇ ਨੂੰ ਹਾਲ ਨਹੀਂ। ਉਹ ਮੇਰਾ ਮੰਨ ਲਓ ਪਹਿਲਾਂ ਮੈਂ ਕਿਹਾ ਵੀ ਜਿਹੜੀ ਜਾਣ ਪੁਣੇ ਦੇ ਵਿੱਚ ਗਲਤੀ ਕੀਤੀ ਉਹ ਨਹੀਂ ਬਖਸ਼ੀ ਜਾਂਦੀ, ਅਣਜਾਣ ਪੁਣੇ ਦੀ ਬਖਸ਼ੀ ਜਾਂਦੀ ਆ। ਤੇ ਹੁਣ ਉਹ ਕੀਤੀ ਆ ਜਾਣ ਬੁੱਝ ਕੇ, ਤੇ ਕੋਈ ਗੱਲ ਨਹੀਂ, ਪਹਿਲਾਂ let she come ਤੇ ਉਹ ਆਪਣੀ ਆ ਕੇ ਫਿਰ ਉਹਦੋਂ ਅਦਰਵਾਈਜ਼ ਕੀ
ਇੱਕ ਇਹ ਵੀ ਗੱਲਾਂ ਚੱਲਦੀਆਂ, ਕਹਿੰਦੇ ਕਿ ਮੈਨੂੰ ਥ੍ਰੈਟ ਆ ਰਹੇ ਨੇ, ਮੈਨੂੰ ਰੇਪ ਦੇ ਥ੍ਰੈਟ ਨੇ, ਮਾਰਨ ਦੀਆਂ ਧਮਕੀਆਂ ਨੇ, ਕਿ ਸ਼ਰਾਰਤੀ ਅਨਸਰ ਨੇ ਉਹ?
ਦੇਖੋ, ਪਤਾ ਨਹੀਂ ਕੌਣ ਆ, ਮੈਨੂੰ ਤਾਂ ਪਤਾ ਨਹੀਂਗਾ, ਪਰ ਸਿੱਖ ਕਦੇ ਇਦਾਂ ਨਹੀਂ ਕਰਦਾ, ਖਾਸ ਕਰਕੇ ਬੀਬੀਆਂ ਦੇ ਔਰਤਾਂ ਦੇ ਮਸਲੇ ਦੇ ਵਿੱਚ ਕਦੇ ਵੀ ਨਹੀਂ ਇਦਾਂ ਕਰਦਾ।
ਧਾਮੀ ਸਾਹਿਬ, ਹਾਲਾਂਕਿ ਬਾਹਰ ਪੋਸਟਰ ਲਾਏ ਹੋਏ ਨੇ, ਬਾਹਰ ਐਲਈਡੀਆਂ ਦੇ ਉੱਤੇ ਸਾਰੀਆਂ ਮਰਿਆਦਾ ਰੱਖੀਆਂ ਹੋਈਆਂ ਨੇ, ਲਿਖੀਆਂ ਹੋਈਆਂ ਨੇ SGPC ਨੇ ਕਿ ਅੰਦਰ ਫੋਟੋਗ੍ਰਾਫੀ ਨਹੀਂ ਕਰਨੀ, ਅੰਦਰ ਇਹੋ ਜਿਹਾ ਕੁਝ ਤੁਸੀਂ ਜਿਹੜਾ ਹੈ ਵਤੀਰਾ ਨਹੀਂ ਕਰਨਾ। ਉਸ ਦੇ ਬਾਵਜੂਦ ਵੀ ਬਾਰ-ਬਾਰ ਇਹ ਘਟਨਾਵਾਂ ਹੁੰਦੀਆਂ ਨੇ। ਕੀ ਇਸ ਨੂੰ ਲੈ ਕੇ ਵੀ SGPC ਕੁਝ ਹੋਰ ਸਖਤ ਫੈਸਲੇ, ਕੁਝ ਹੋਰ ਤੁਸੀਂ ਉੱਥੇ ਮੋਨੀਟਰਿੰਗ ਕਰੋਗੇ?
ਮੈਂ ਅੱਜ ਹੀ ਦਰਬਾਰ ਸਾਹਿਬ ਤੋਂ ਹੀ ਆਇਆ। ਅਸੀਂ ਹੁਣ 100 ਬੰਦਾ ਲਗਾਤਾਰ ਇੱਕ ਭਰਤੀ ਕਰ ਰਹੇ ਹਾਂ। ਉਹਦੇ ਵਿੱਚ ਤੁਸੀਂ ਦੇਖਿਆ ਹੋਣਾ, ਤਿੰਨ ਮੈਂ ਜਿਹੜੇ ਉਹ ਟਾਸਕ ਫੋਰਸ ਵਾਲੇ ਸੀ, ਉਹ ਸਸਪੈਂਡ ਵੀ ਕੀਤੇ ਆ। ਲਿਖਣ ਦੇ ਬਾਵਜੂਦ ਵੀ ਲੋਕਾਂ ਨੂੰ ਅਸੀਂ ਕਹਿੰਦੇ ਆ, ਅੱਜ ਹੀ ਮੈਂ ਆਦੇਸ਼ ਕਰਕੇ ਆਇਆ ਵੀ ਇੱਥੇ ਕੋਈ ਵੀਡੀਓਗ੍ਰਾਫੀ ਨਾ ਅੰਦਰ ਬਣੇ। ਅੱਜ ਸਿੰਘ ਸਾਹਿਬ ਨੇ ਵੀ ਉਚੇਚੇ ਤੌਰ ਤੇ ਕਿਹਾ, ਕਿਉਂਕਿ ਅੱਜ ਅਕਾਲ ਤਖਤ ਦਾ ਸਥਾਪਨਾ ਦਿਵਸ ਸੀ, ਉਹਨੇ ਆਪਣੇ ਲੈਕਚਰ ਵਿੱਚ ਵੀ ਕਿਹਾ ਕਿ ਇੱਥੇ ਜਿਹੜੇ ਅੰਦਰਲੇ ਪਾਸੇ ਕੋਈ ਵੀ ਜਿਹੜਾ ਮਨੁੱਖ ਆਉਂਦਾ ਆ, ਉਹ ਆਪਣੇ ਢੰਗ ਨਾਲ ਆਵੇ ਤੇ ਵੀਡੀਓ ਨਾ ਬਣਾਵੇ। ਤੇ ਹੁਣ ਅਸੀਂ ਇੰਸ਼ੋਰ ਕਰਾਂਗੇ ਕਿ ਇੱਥੇ ਆ ਕੇ ਫੋਟੋ ਜ਼ਰੂਰ ਖਿੱਚ ਲਓ ਜੇ ਖਿੱਚ ਸਕਦੇ ਆ, ਪਰ ਕੈਮਰਾ ਨਹੀਂ ਚੱਲਣ ਦੇਣਾ।
ਇਹ ਤਮਾਮ ਚੀਜ਼ਾਂ ਉਹਨਾਂ ਲੋਕਾਂ ਦੇ ਉੱਤੇ ਵੀ ਲਾਗੂ ਹੋਣਗੀਆਂ ਜਿਹੜੇ ਵੱਖ-ਵੱਖ ਆਪਣੇ ਫਿਲਮਾਂ ਨੂੰ ਵੀ ਪ੍ਰਮੋਟ ਕਰਨ ਵਾਸਤੇ ਆ ਜਾਂਦੇ ਨੇ, ਕਿਉਂਕਿ ਇੱਕ ਵੱਡਾ ਸਵਾਲ ਹੈ ਧਾਮੀ ਸਾਹਿਬ, ਕਹਿੰਦੇ ਕਿ ਜਿਹੜੇ ਕਲਾਕਾਰ ਨੇ ਉਹ ਆ ਕੇ ਇੱਥੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਲੱਗ ਜਾਂਦੇ ਨੇ, ਉਹਨਾਂ ਦੇ ਨਾਲ ਲੋਕੀ ਲੱਗ ਜਾਂਦੇ ਨੇ।
ਦੇਖੋ, ਇਹ ਨੈਚੁਰਲੀ
ਆਬਵੀਅਸ ਜਿਹੀ ਗੱਲ ਹੈ, ਲੋਕਾਂ ਨੂੰ ਮੱਥਾ ਟੇਕਣ 'ਚ ਵੀ ਪ੍ਰੋਬਲਮ ਆਉਂਦੀ ਹੈ। ਕੋਈ ਵੀ ਕਲਾਕਾਰ ਹੋਵੇ, ਕਿ ਇਹਨਾਂ ਸਾਰੇ ਕਲਾਕਾਰਾਂ ਦੇ ਉੱਤੇ ਨਕੇਲ ਪਾਈ ਜਾਊਗੀ ਕਿ ਤੁਸੀਂ ਆ ਕੇ ਪ੍ਰਮੋਸ਼ਨ ਨਹੀਂ ਕਰਨੀ ਜੀ, ਆਪਣੀ ਮੱਥਾ ਟੇਕਣਾ ਬਿਨਾਂ ਕੈਮਰੇ ਤੋਂ ਮੱਥਾ ਟੇਕੋ ਆ ਕੇ?
ਬਿਲਕੁਲ ਇਦਾਂ ਕੀਤਾ ਜਾਊਗਾ। ਇਹ ਸਖਤੀ ਨਾਲ ਅਸੀਂ ਹੁਣ ਕਰਾਂਗੇ, ਕਿਉਂਕਿ ਜਿਹੜੇ ਸਖਤੀ ਕਰਦੇ ਵੇ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਕੱਟੜ ਹੋ ਗਈ ਆ, ਪਰ ਕੁਝ ਗੱਲਾਂ ਜਿਹੜੀਆਂ ਉਸ ਕੱਟੜਤਾ ਨਾਲ ਕਰਨੀਆਂ ਪੈਂਦੀਆਂ ਤੇ ਅਸੀਂ ਕਰਾਂਗੇ,
ਕਿਉਂਕਿ ਰੂਲ ਸਭ ਦੇ ਵਾਸਤੇ ਸਾਹਮਣੇ ਸੇਮ ਹੋਣੇ ਚਾਹੀਦੇ।
ਕਰਾਂਗੇ।
ਬਿਲਕੁਲ। ਤਾਂ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਸਾਡੇ ਨਾਲ ਮੌਜੂਦ ਸੀ। ਤਮਾਮ ਜਿਹੜੇ ਇਸ ਵੇਲੇ ਇਸ਼ੂਜ਼ ਚੱਲ ਰਹੇ ਨੇ, ਜੋ ਲੋਕਾਂ ਦੇ ਮਨਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਉਸ ਦੇ ਉੱਤੇ ਇਹਨਾਂ ਦੇ ਵੱਲੋਂ ਜਵਾਬ ਦਿੱਤੇ ਗਏ ਨੇ ਔਰ ਕਹਿ ਰਹੇ ਨੇ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਖਤੀ ਦੇ ਨਾਲ ਇਸ ਨੂੰ ਜ਼ਰੂਰ ਲਾਗੂ ਵੀ ਕੀਤਾ ਜਾਊਗਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.